ਹਾਂਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਾਡੇ YouTube channel Marahar Family ਵਿੱਚ ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਾਂ ਵੀ ਠੀਕ ਹਾਂ ਜੀ। ਅੱਜ ਸਵੇਰ ਦਾ ਟਾਈਮ ਸੀ, ਚਲੋ ਪਹਿਲਾਂ ਆਪਾਂ ਫਟਾਫਟ ਕੀਤੇ ਸਾਰੇ ਕੰਮ ਤੇ ਅੱਜ ਮੇਰੇ ਲਈ ਬਹੁਤ ਖੁਸ਼ੀ ਦਾ ਦਿਨ ਸੀ ਕਿਉਂਕਿ ਮੇਰੇ ਨਾ ਇੱਕ ਕੇ ਸਬਸਕ੍ਰਾਈਬ ਹੋ ਗਏ। ਮੇਰੇ ਸਾਰੇ YouTube ਭੈਣ ਭਰਾਵਾਂ ਨੇ ਮੇਰਾ ਬਹੁਤ ਸਾਥ ਦਿੱਤਾ। ਉਹਨਾਂ ਦੀ ਸਪੋਰਟ ਨਾਲ ਮੇਰੇ ਜਲਦੀ ਜਲਦੀ ਇੱਕ ਕੇ ਸਬਸਕ੍ਰਾਈਬ ਹੋ ਗਏ ਤੇ ਉਹਨਾਂ ਦੀ ਸਪੋਰਟ ਨਾਲ ਜਲਦੀ ਜਲਦੀ ਆਪਾਂ ਵਾਚ ਟਾਈਮ ਵੀ ਪੂਰਾ ਕਰਨਾ। ਤੇ ਆਪਾਂ ਇਹ ਸਾਰਿਆਂ ਨੇ ਖੁਸ਼ੀ ਮਨਾਉਣ ਲਈ ਨਾ ਕੋਈ ਕੇਕ ਕੱਟਦਾ, ਕੋਈ ਕੁਛ ਕਰਦਾ, ਪਰ ਮੈਂ ਬਾਬਾ ਜੀ ਦਾ ਸ਼ੁਕਰਾਨਾ ਕਰਦੀ ਹਾਂ ਸਭ ਤੋਂ ਪਹਿਲਾਂ। ਸਭ ਤੋਂ ਵੱਡੀ ਉਹਨਾਂ ਦੀ ਸਪੋਰਟ ਆ, ਉਹਨਾਂ ਦਾ ਸ਼ੁਕਰਾਨਾ ਕਰਨ ਲਈ ਮੈਂ ਅੱਜ ਨਾ ਸਭ ਤੋਂ ਪਹਿਲਾਂ ਮੈਂ ਚਲੋ ਕੜਾਹੀ ਲਈ ਆਪਾਂ ਧੋ ਕੇ ਮੈਂ ਕਿ ਇਹਦੇ ਵਿੱਚ ਆਪਾਂ ਪ੍ਰਸ਼ਾਦ ਬਣਾਉਂਦੇ ਆ। ਮੈਂ ਚੰਗੀ ਤਰ੍ਹਾਂ ਕੜਾਹੀ ਨੂੰ ਸਾਫ਼ ਕੀਤਾ ਤੇ ਉਸ ਤੋਂ ਬਾਅਦ ਆਪਾਂ ਸੋਚਿਆ ਵੀ ਚਲੋ ਦੇਗ ਬਣਾ ਕੇ ਨਾ ਮੱਥਾ ਟੇਕਾਂਗੇ, ਪਾਠ ਕਰਾਂਗੇ, ਕਿਉਂਕਿ ਨਾ ਆਪਾਂ ਤਾਂ ਰੋਜ਼ ਖਾਂਦੇ ਹੀ ਰਹਿੰਦੇ ਆ ਨਾ, ਪਾਰਟੀਆਂ ਵਗੈਰਾ ਕਰਦੇ ਹੀ ਰਹਿੰਦੇ ਆ, ਠੀਕ ਆ। ਤੇ ਮਹਾਰਾਜ ਜਿਹੜਾ ਆਪਾਂ ਸਭ ਨੂੰ ਦੇਣ ਵਾਲਾ ਨਾ, ਜਿਹਦੀ ਸਾਰਿਆਂ ਤੇ ਸਿਰ ਤੇ ਹੱਥ ਆ, ਮਿਹਰ ਭਰਿਆ ਨਾ, ਉਹਦਾ ਸ਼ੁਕਰਾਨਾ ਕਰਨਾ ਆਪਾਂ ਭੁੱਲ ਜਾਂਦੇ ਹਾਂ। ਇਹਦੇ ਲਈ ਮੈਂ ਸੋਚਿਆ ਕਿਉਂ ਨਾ ਆਪਾਂ ਨਾ ਦੇਗ ਬਣਾ ਕੇ ਨਾ ਉਸ ਤੋਂ ਬਾਅਦ ਕੜਾਹ ਪ੍ਰਸ਼ਾਦ ਬਣਾ ਕੇ ਤੇ ਉਸ ਤੋਂ ਬਾਅਦ ਮੈਂ ਕਿਹਾ ਮੈਂ ਪਾਠ ਕਰੂੰਗੀ ਤੇ ਵਾਹਿਗੁਰੂ ਜੀ ਦਾ ਕਰੂੰਗੀ ਸ਼ੁਕਰਾਨਾ, ਤੇ ਜਿਹਦੀ ਸਭ ਤੋਂ ਵੱਡੀ ਮਿਹਰ ਆ। ਕੋਈ ਵੀ ਕੰਮ ਕਰਦੇ ਆ ਆਪਾਂ ਨਾ ਵਾਹਿਗੁਰੂ ਦੀ ਮਿਹਰ ਨਾਲ ਹੀ ਕਰਦੇ ਆ ਨਾ, ਵਾਹਿਗੁਰੂ ਦਾ ਹੱਥ ਰੱਖ ਕੇ ਚੱਲਦੇ ਆ। ਤੇ ਮੈਂ ਇਸੇ ਤਰ੍ਹਾਂ ਹੀ ਮੈਂ ਕਿਹਾ ਚਲੋ ਆਪਾਂ ਨਹਾ ਧੋ ਕੇ ਫਿਰ ਮੈਂ ਦੇਗ ਬਣਾਉਣੀ ਸਟਾਰਟ ਕਰਤੀ। ਤੇ ਮੇਰੀ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਹੈ ਨਾ, ਤੇ ਆਪਾਂ ਕੋਈ ਵੀ ਕੰਮ ਕਰਦੇ ਆ ਨਾ, ਕੋਈ ਵੀ ਖੁਸ਼ੀ ਵਾਲਾ ਕੋਈ ਵਧੀਆ ਚੀਜ਼ ਘਰ 'ਚ ਲਿਆਉਂਦੇ ਆ ਨਾ, ਜਾਂ ਕੋਈ ਆਪਾਂ ਕੰਮ ਦੀ ਸ਼ੁਰੂਆਤ ਕਰਦੇ ਆ ਨਾ, ਤਾਂ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਸਭ ਤੋਂ ਪਹਿਲਾਂ ਕਰਿਆ ਕਰੋ ਹਨਾ। ਚਲੋ ਪਾਰਟੀਆਂ ਤਾਂ ਆਪਾਂ ਹਰੇਕ ਕਰ ਹੀ ਲੈਂਦੇ ਆ, ਬਹੁਤ ਟਾਈਮ ਹੁੰਦਾ ਆਪਣੇ ਕੋਲੇ ਨਾ, ਹੋਰ ਪਾਰਟੀਆਂ ਕੇਕ ਵਗੈਰਾ ਕੱਟਣ ਦੇ ਬਹੁਤ ਮੌਕੇ ਹੁੰਦੇ ਨੇ, ਪਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਆਪਾਂ ਭੁੱਲ ਜਾਂਦੇ ਹਾਂ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਜ਼ਰੂਰੀ ਹੈ ਨਾ, ਆਪਾਂ ਜਿਹਦਾ ਸ ਦਿੱਤਾ ਖਾਂਦੇ ਹਾਂ ਨਾ, ਜਿਹੜਾ ਸਭ ਨੂੰ ਪਾਲਦਾ ਨਾ, ਉਹਦਾ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ। ਆਪਾਂ ਸਭ ਤੋਂ ਪਹਿਲਾਂ ਪਾਰਟੀਆਂ ਵਗੈਰਾ ਕਰਨ ਚਲੇ ਜਾਂਦੇ ਹਾਂ ਤੇ ਇਹਦੇ ਲਈ ਮੈਂ ਸੋਚਿਆ ਨਹੀਂ, ਆਪਾਂ ਘਰ ਵਿੱਚ ਨਾ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਪਾਠ ਕਰਾਂਗੇ ਤੇ ਸਭ ਤੋਂ ਪਹਿਲਾਂ ਮੈਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੂੰਗੀ ਤੇ ਉਸ ਤੋਂ ਬਾਅਦ ਕੋਈ ਗੱਲ ਨਹੀਂ ਹੈ ਨਾ, ਜਿਨ੍ਹਾਂ ਨੂੰ ਪਾਰਟੀ ਦੇਣੀ ਉਹਨਾਂ ਨੂੰ ਵੀ ਦੇਵਾਂਗੇ, ਕੋਈ ਗੱਲ ਨਹੀਂ। ਛੋਟੇ ਬੱਚੇ ਮੰਗ ਰਹੇ ਨੇ ਵੀ ਅਸੀਂ ਪੀਜ਼ਾ ਵਗੈਰਾ ਖਾਣਾ ਗਾ, ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਲਿਆ ਕੇ ਦੇਵਾਂਗੇ ਹੈ ਨਾ, ਚਲੋ ਉਹਨਾਂ ਦੀ ਖੁਸ਼ੀ ਆ। ਤੇ ਮੈਂ ਇਹ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ। ਮੇਰੇ ਲਈ ਅੱਜ ਬਹੁਤ ਖੁਸ਼ੀ ਦਾ ਦਿਨ ਸੀ ਕਿਉਂਕਿ ਸਾਰਿਆਂ ਲਈ ਹੁੰਦਾ ਨਾ, ਜਦੋਂ ਆਪਾਂ ਮਿਹਨਤ ਕਰਦੇ ਹਾਂ ਤੇ ਆਪਾਂ ਨੂੰ ਆਪਣੀ ਮਿਹਨਤ ਦਾ ਫਲ ਮਿਲ ਜੇ ਨਾ, ਉਹਦੇ ਲਈ ਮੈਂ ਪਹਿਲੀ ਆਪਣੀ ਮੰਜ਼ਿਲ ਤੇ ਪਹੁੰਚ ਚੁੱਕੀ ਹਾਂ ਤੇ ਕੋਈ ਗੱਲ ਨਹੀਂ, ਦੂਸਰੀ ਤੇ ਵੀ ਪਰਮਾਤਮਾ ਜ਼ਰੂਰ ਅੱਗੇ ਪਹੁੰਚਾਏਗਾ। ਤੇ ਇਹਦੇ ਲਈ ਆਪਾਂ ਸਭ ਦਾ ਇੱਕ ਦੂਜੇ ਦਾ ਸਾਥ ਦਿਆ ਕਰੋ, ਸਪੋਰਟ ਕਰਿਆ ਕਰੋ ਪਲੀਜ਼ ਹੈ ਨਾ, ਕਿਸੇ ਤੋਂ ਜੈਲਸੀ ਨਾ ਕਰਿਆ ਕਰੋ ਨਾ। ਜੇ ਕੋਈ ਆਪਾਂ ਤੋਂ ਅੱਗੇ ਵਧ ਰਿਹਾ, ਠੀਕ ਆ, ਉਹਦੀ ਮਿਹਨਤ ਹੁੰਦੀ ਆ। ਤੇ ਜੇ ਮੈਂ ਕਿਸੇ ਤੋਂ ਕਹਾਂ ਮੇਰੇ ਤੋਂ ਬਹੁਤ ਅੱਗੇ ਨੇ, ਕਿਉਂ ਉਹਨਾਂ ਦੀ ਮਿਹਨਤ ਆ, ਠੀਕ ਆ।
ਤੇ ਜੇ ਅਗਲਾ ਮਿਹਨਤ ਕਰਦਾ, ਮਿਹਨਤ ਕਰਕੇ ਕੋਈ ਵੀ ਕੰਮ ਕਰਦਾ ਨਾ, ਤਾਂ ਉਹਦੇ ਲਈ ਬਹੁਤ ਮਿਹਨਤ ਕਰਨੀ ਪੈਂਦੀ ਆ। ਇਹ ਨਹੀਂ ਹੈਗਾ ਵੀ ਕੋਈ ਇੱਦਾਂ ਹੀ ਐਸ਼ ਆਰਾਮ ਦੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਜਾਂਦਾ ਨਾ, ਸਭ ਨੂੰ ਔਕੜਾਂ ਆਉਂਦੀਆਂ ਨੇ, ਸਾਹਮਣਾ ਕਰਨਾ ਪੈਂਦਾ। ਚਲੋ ਆਪਾਂ ਵੀ ਕੋਈ ਛੋਟਾ ਜਿਹਾ ਕੰਮ ਕੀਤਾ। ਵੈਸੇ ਵੀ ਮੇਰੀ ਆਦਤ ਆ, ਜੇ ਵੀ ਕੋਈ ਵੀ ਕੰਮ ਹੋਵੇ ਤਾਂ ਮੈਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਦੀ ਹਾਂ, ਕਿਉਂਕਿ ਆਪਾਂ ਨੂੰ ਦੇਣ ਵਾਲਾ ਉਹੀ ਹੈ ਨਾ, ਉਹਦੀ ਮਿਹਰ ਆ ਨਾ ਸਭ 'ਤੇ। ਹਾਂਜੀ, ਚਲੋ ਦੇਖਦੇ ਹਾਂ, ਆਪਣੀ ਹੁਣ ਦੇਗ ਹੋ ਗਈ ਆ ਬਣ ਕੇ ਤਿਆਰ। ਫਿਰ ਮੈਂ ਕਿਹਾ ਚਲੋ ਨਾ ਦੇਗ ਬਣਾ ਕੇ ਆਪਾਂ ਕਰ ਲਾਂਗੇ ਪਾਠ। ਤੇ ਆਪਣੀ ਦੇਗ ਬਣ ਕੇ ਰੈਡੀ ਹੋ ਗਈ ਹੈ ਤੇ ਹੁਣ ਮੈਂ ਪਾਠ ਕਰਾਂਗੀ। ਆਪਾਂ ਜਪਜੀ ਸਾਹਿਬ ਦਾ ਪਾਠ ਕਰਾਂਗੇ। ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਾਂਗੇ। ਤੇ ਤੇ ਹਾਂਜੀ, ਹੁਣ ਆਪਾਂ ਕਰ ਰਹੇ ਹਾਂ ਪਾਠ ਸ਼ੁਰੂ। ਪਾਠ ਕਰ ਰਹੇ ਹਾਂ ਜਪਜੀ ਸਾਹਿਬ ਦਾ। ਜਪਜੀ ਸਾਹਿਬ ਦਾ ਪਾਠ ਮੈਂ ਸ਼ੁਰੂ ਕੀਤਾ। ਤੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਪਲੀਜ਼, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। Thanks, ਧੰਨਵਾਦ।